ਦੇ ਕੋ ਟਟ ਮਾਰ ਵੀ ਕਰਤੀ ਹੈ ਨਾ ਬਈ ਥੋੜਾ ਸੰਕਰ ਮੇਰੇ ਗੁਨਾਹ ਨਾ ਸਕਦਾ ਨਹੀਂ ਗਾਲ ਵੀ ਦਾ ਪ੍ਰਤਾਪ ਹਵਾਲਾ ਲਾ ਚ ਵੀ ਰੱਖ ਲਿਆ 755 ਵੀ ਕਰਤੀ ਓਡੇ ਹੁਣ ਫਰੈਕਟ ਤੇ ਧਰਤੀਆਂ ਦੇ ਉੱਤੇ ਹੋਇਆ ਪ੍ਰਸ਼ਾਸਨ ਦੁਆਰਾ ਫੇਰ ਕਿ ਜੀ ਫਿਰ ਆਏ ਤੁਸੀਂ ਇਸ ਤਰ੍ਹਾਂ ਦੇ ਕਾਰਵਾਈ ਕੋਈ ਕਰਦੇ ਫਿਰ ਆਜੋ ਅਸੀਂ ਐਂ ਕਰਾਂਗੇ ਸਲੋ ਕਰਾਂਗੇ ਦੁਆਰਾ ਹਕਲਾ ਦੇ ਆਇਆ ਇੱਕ ਐ ਜੀ ਦੀ ਨਗਰਦੀ ਤੇ ਐਡਾ ਠਕੇਸ਼ਾ ਹੀ ਹੈ ਕੋਈ ਕੋਈ ਲੱਗਦਾ ਵੀ ਕੋਈ ਨਿਆਂ ਦੀ ਗੱਲ ਇਨਸਾਫ ਦੀ ਵੀ ਕਾਨੂੰਨ ਦੀ ਕੋਈ ਲੋਕਾਂ ਰੱਖ ਦੀ ਗੱਲ ਹੋ ਰਹੀ ਹੈ ਸ਼ਰਿਆਂ ਮੈਂ ਦਿਖਾ ਰਿਹਾ ਵੀ ਆਹ ਕੁਛ ਵਾਪਰਿਆ ਆਹ ਦੇਖ ਮੈਂ ਵਾਪਰਿਆ ਉਹਦੇ ਬਾਬੂਦ ਵੀ ਹਾਂ ਵੀ ਸੇ ਕੁੱਟਾਂਗੇ ਵੀ ਉਹ ਗੱਲ ਆ ਵੀ ਕੁੱਟਾਂਗੇ ਵੀ ਤੇ ਸਾਹ ਨਹੀਂ ਕਟਣ ਦੇਣਾ ਮਾਰਾਂਗੇ ਵੀ ਤੇ ਰੋਣ ਵੀ ਨਹੀਂ ਦੇਣਾ ਉਹ ਗੱਲ ਕਰਾਂ ਬਰਨਾਲਾ ਪ੍ਰਸ਼ਾਸਨ ਉੱਤਰਿਆ ਦੇਹਿਲਵਾ ਰਹੇ ਹੈ ਕੋਈ ਗੱਲ ਨਹੀਂ ਇਹ ਕਰਨਾ ਚਾਹੁੰਦੇ ਆਂ ਕਰਦੇ ਆਂ ਕੋਈ ਗੱਲ ਕਿਸਨਾ ਤੱਕ ਨਹੀਂ ਬਣਾਉਂਦੇ ਹੋਂ ਸੋਹੇ ਹਰ ਬਹੁਤ ਲੰਮੇ ਹੁੰਦੇ ਆ ਇਸ ਤਰ੍ਹਾਂ ਦੀ ਗੱਲਾਂ ਸੋਹਣੇ ਸਾਹਮਣੇ ਆਉਂਦੀਆਂ ਹੁਣ ਪਤਾ ਕੀ ਗੱਲ ਕੀ ਹੈ ਮੈਂ ਇੱਕੋ ਗੱਲ ਕਹਿਣਾ ਮੈਂ ਡਟਿਆ ਮੈਂ ਇਸ ਜਿਹੜੀ ਧੱਕੇਸ਼ਾਹੀ ਦੇ ਖਿਲਾਫ ਡਟਿਆ ਤੇ ਜ਼ੁਲਮ ਦੇ ਖਿਲਾਫ ਡਟਿਆ ਇਹ ਗੱਲ ਕੰਨੀ ਮੇਰੀ ਨਹੀਂ ਹੈ ਕਿ ਕੱਲ ਨੂੰ ਕਿਸੇ ਵੀ ਪੰਜਾਬ ਦੇ ਲੋਕ ਕੋ ਬਾਗ ਨਹੀਂ ਨੇ ਮੈਂ ਪੰਜਾਬ ਦੇ ਲੋਕਾਂ ਨੂੰ ਪੂਰਨ ਕਰਨਾ ਪੈਰ ਦਿੱਤੀ ਨਾ ਪਾਇਓ ਦਾ ਪੰਜਾਬ ਛੱਡਣਾ ਮਿਲਣਾ ਚਾਹੀਦਾ ਜੀ ਕੋਈ ਕਿਸੇ ਨਾਲ ਵੀ ਕਰਦੇ ਦੇ ਦੇ ਕਿਸੇ ਨਾਲ ਕੋਈ ਕਿਸੇ ਨਾਲ ਵੀ ਕਰਦੇ ਮੈਂ ਤਾਂ ਹਰ ਬੰਦੇ ਨਾਲ ਖੜਾ ਜਿੱਥੇ ਕਿ ਧੱਕਾ ਹੋਇਆ ਬਦੀਤੀ ਹੋਈ ਆ ਜ਼ੁਲਮ ਹੋਇਆ ਮੈਂ ਹਰ ਥਾਂ ਜਾ ਕੇ ਤਰੋਂ ਮਨੋਂ ਜਾ ਕੇ ਆਪਾਂ ਜ਼ੋਰ ਲਾ ਕੇ ਲੜੇ ਤੇ ਜੇ ਹੁਣ ਇਸ ਕਰਦੇ ਆਂਦਾ ਕੋਈ ਡਰ ਨਹੀਂ ਭਈ ਲੈ ਜੋ ਚੱਪ ਕੇ ਜਾਵਾਂ ਮੈਂ ਸਵਾਲ ਕਰਾਂ ਪਰ ਮੈਂ ਆਵਾਜ਼ ਚਰਾ ਕੇ ਮੈਂ ਵੀ ਮੈਡੀਕਲ ਫੋਟੋਗ੍ਰਾਫ ਕਰਾ ਕੇ ਸਬੂਤ ਕਰਾ ਕੇ ਜਿਹੜੇ ਮੈਂ ਜਿਹੜੀ ਕਾਰਵਾਈ ਬਣਦੀ ਆ ਉਹ ਆ ਕੇ ਹੀ ਹੋਊਗਾ ਫੁੰਦੇ ਜੋ ਦਿੱਕਤ ਚੋਂ ਚਾਹੇ ਗੋਲੀਆਂ ਮਾਰਨ ਚਾਹੇ ਪਰਦੇ ਦੇ ਦੋਸਤ ਨੂੰ ਕਰਨਾ ਤੁਸੀਂ ਹੁਕਮ ਮੈਂ ਇਸ ਗੱਲ ਨੂੰ ਥੋੜਾ ਜਿਆਦਾ ਹੋਰ ਖੋਲ ਕੇ ਤੁਹਾਨੂੰ ਦੱਸ ਦਿਆਂ ਇੱਕ ਜਸਟਡ ਆਫੀਸਰ ਹੈ ਨਾਂ ਹਜੇ ਅਸੀਂ ਨਹੀਂ ਲੈ ਰਹੇ ਕਿਉਂਕਿ ਉਹਨੇ ਦੁਬਾਰਾ ਫੋਨ ਕਰਕੇ ਫਿਰ ਕਹੇ ਪਲੀਜ਼ ਮੇਰੀ ਗੱਲ ਸੁਣੋ ਇਹਨਾਂ ਨੂੰ ਗਿਲਾ ਪਤਾ ਕੀ ਹੈ ਗੁੱਸਾ ਪਤਾ ਕੀ ਆ ਰਿਹਾ ਹੈ ਕਿ ਇੱਕ ਤਾਂ ਤੁਸੀਂ ਬਦਤਮੀਜ਼ੀ ਕੀਤੀ ਰਾਤ ਕੁੱਟਿਆ ਫਿਜ਼ੀਕਲੀ ਕੁੱਟਿਆ ਇੱਕ ਅਜਿਹੇ ਬੰਦੇ ਨੂੰ ਜੋ ਦੁਨੀਆ ਜਾਣਦੀ ਜੀ ਨੂੰ ਔਰ ਨਾਲ ਆ ਮੁੰਡਾ ਬੈਠਾ ਆਕਾਸ਼ ਸ਼ਰੇਆਮ ਕੁੱਟਿਆ ਔਰ ਉਸ ਤੋਂ ਬਾਅਦ ਉਹ ਉਹਨਾਂ ਨੂੰ ਤਕਲੀਫ ਕੀ ਹੋ ਰਹੀ ਹੈ ਕਿ ਤੁਸੀਂ ਇੱਥੇ ਆ ਕੇ ਰਾਮਪੁਰਾ ਫੂਲ ਸਿਵਲ ਹਸਪੀਟਲ ਚ ਦਾਖਲ ਹੋ ਕੇ মিডিਏ ਨੂੰ ਆਏ ਕਿਉਂ ਦੱਸ ਰਹੇ ਅਸੀਂ ਤੁਹਾਨੂੰ ਛੱਡਤਾ ਜਾਓ ਬਸ ਗੱਲ ਖਤਮ ਤੁਸੀਂ ਭੁੱਲ ਜੋ ਅਸੀਂ ਤੁਹਾਨੂੰ ਕੁੱਟਿਆ ਅਸੀਂ ਜੋ ਸ਼ਿਕਾਇਤ ਕੀਤੀ ਇਹਨਾਂ ਨੇ ਆਂਦੇ ਬਸ ਗੱਲ ਖਤਮ جے ਤੁਸੀਂ ਐਂ ਕਹੋਗੇ ਪਤਾ ਕੀ ਆਂਦੇ ਅਸੀਂ ਤੁਹਾਨੂੰ ਚੱਕਣ ਆ ਰਹੇ ਆਂ ਮੈਂ ਤੁਹਾਡੇ ਕੈਮਰੇ ਆ ਰਹੀ ਉਹਨਾਂ ਨੂੰ ਆਣਾ ਹੈ ਕਿ ਭਾਈ ਸਾਹਿਬ ਤੂੰ ਤਾਂ ਜਿਹੜਾ ਵੀ ਹੈਗਾ ਤੂੰ ਆਪਦੇ ਟੌਪ ਵਾਲੇ ਨੂੰ ਕਹੇ ਆ ਬੈਠੇ ਆਂ ਚੱਕਾ ਖੇਡ ਔਰ ਅਸੀਂ ਹੁਣੇ ਦੀ ਰਿਪੋਰਟ ਕਰ ਰਹੇ ਆਂ ਉੱਪਰ ਤੱਕ ਉੱਪਰ ਜੋ ਉੱਪਰ ਤੋਂ ਉੱਪਰ ਹੈ ਸਟੇਜ ਉਹਨੂੰ ਲਿਖ ਕੇ ਭੇਜ ਰਹੇ ਆਂ ਕਿ ਇੱਕ ਬੰਦੇ ਨਾਲ ਪਹਿਲਾਂ ਤਸ਼ੱਦਦ ਕੀਤਾ ساری ਰਾਤ ਉਹਨਾਂ ਨੂੰ ਸ਼ਰਮ ਧਮਕੀਆਂ ਦਿੱਤੀਆਂ ਜਾ ਰਹੀਆਂ ਆਂ ਕਿ ਤੂੰ ਬੋਲਿਆ ਕਿਉਂ ਐ ਮੈਨੂੰ ਜਸਟ ਇਮੇਜਨ ਕਿ ਲੱਖਾਂ ਸਿੱਖ ਸਦਾਨੇ ਨਾਲ ਐ ਕਰ ਰਿਹਾ ਆਮ ਬੰਦਿਆ ਨਾਲ ਕੀ ਕਰਨਗੇ ਇੱਥੇ ਹੀ ਆ ਦੋ ਮੁੰਡੇ ਖੜੇ ਸਰਪੰਚ ਕਮਾਲੂ ਪਿੰਡ ਦੇ ਇੱਕ ਸਾਫਕਾ ਇੱਕ ਪ੍ਰੈਜ਼ੈਂਟ ਸ਼ਰਮ ਥਾਣੇਦਾਰ ਨੇ ਧਮਕੀ ਦਿੱਤੀ ਸਾਹਮਣੇ ਖੜ ਕੇ ਆਦਾ ਤੈਨੂੰ ਵੇਖ ਲਾਂਗੇ ਤੈਨੂੰ ਬੰਦਾ ਬਣਾ ਦੇਾਂਗੇ ਕੈਮਰਿਆਂ ਦੇ ਵਿੱਚੋਂ ਕੈਦ ਆ ਪੁੱਛ ਲਓ ਮੁੰਡਿਆਂ ਨੂੰ ਕਹੀ ਉਹ ਸਰਪੰਚ ਉਹ ਥਾਣੇਦਾਰ ਤੇ ਕੋਈ ਕਾਰਵਾਈ ਹੋਈ ਕਿੰਨੇ ਪੁਲਿਸ ਦੇ ਤਸ਼ੱਦਦ ਸਾਹਮਣੇ ਆ ਚੁੱਕੇ ਕਿਸੇ ਤੇ ਕਾਰਵਾਈ ਹੋਈ ਆਟਾ ਅੱਗੇ ਆ ਮਾੜਾ ਜਿਹਾ ਆ ਆ ਮੁੰਡਾ ਇਹਨੂੰ ਪੁੱਛੋ ਇਹਦੇ ਤੇ ਕੋਈ ਕਾਰਵਾਈ ਹੋਈ ਆ ਉਸ ਥਾਣੇਦਾਰ ਤੇ ਕੋਈ ਕਾਰਵਾਈ ਨਹੀਂ ਹੋਈ ਕਿੰਨੇ ਦਿਨ ਹੋ ਗਏ ਇਸ ਗੱਲ ਨੂੰ 2 ਹਫ਼ਤੇ 100 ਹਫ਼ਤੇ ਹੋ ਗਏ ਸ਼ਰਿਆਮ ਇਹ ਮੁੰਡਾ ਕੁਲਦੀਪ ਕੰਡਕਮਾਦੂ ਦਾ ਸਰਪੰਚ ਆ ਤਲਵੰਡੀ ਕਮਾ ਸਾਫ ਦਾ ਸਾਫ ਦਾ ਸਰਪੰਚ ਆ ਸ਼ਰਿਆਮ ਐਸਐਚਓ ਵੀਡੀਓ ਦੇ ਵਿੱਚ ਬੋਲਦਾ ਕੋਈ ਗੱਲ ਨਹੀਂ ਸਰ ਉਹਦਾ ਦੇਖਾਂ ਇਹ ਕੀ ਕਰ ਰਹੇ ਆ ਉੱਥੇ ਇੱਕ ਫੈਕਟਰੀ ਲੱਗ ਰਹੀ ਹੈ ਜਿਹੜੀ ਰੈੱਡ ਮਤਲਬ ਕਿ ਜੋ ਰੈੱਡ ਕੈਟਾਗਰੀ ਹੈ ਕੈਟਾਗਰੀ ਦੀ ਫੈਕਟਰੀ ਹੈ ਉੱਤੇ ਰੰਗ ਮੇਜਦੇ ਇਹ ਵਿਚਾਰੇ ਆਪਦੇ ਆਪ ਨੂੰ ਬਚਾਉਣ ਲਈ ਇਹਦੇ ਪਿੰਡਾਂ ਨੂੰ ਬਚਾਉਣ ਲਈ ਲੜਦੇ ਰਹੇ ਨੇ 1.5 ਮਹੀਨੇ ਦੇ ਤੱਕ ਕੈਮਰਾ ਨੂੰ ਅਸਲ ਚੋਂ ਧਮਕੀ ਨਹੀਂ ਦਿੱਤਾ ਕੋਈ ਪਰ ਤੈਨੂੰ ਤੁਸੀਂ ਦੇਖਾਂਗੇ ਇਹ ਨੂੰ ਕਿ ਨੂੰ ਇਹ ਹੱਤ ਦੋਗੇ ਸਾਰੇ ਵੀ ਪੈ ਨਿਕਲੇ ਆ ਅਸੀਂ ਭਗਵੰਤ ਸਿੰਘ ਮਾਨ ਨੂੰ ਪੁੱਛਦੇ ਆ ਕਿ ਉਹਨੂੰ ਇਹ ਕੈਮਰੇ ਇਹ ਸੋਸ਼ਲ ਮੀਡੀਆ ਇੱਕ ਸਰਪੰਚ ਨੂੰ ਜਦੋਂ ਇੱਕ ਨਸ਼ਾ ਵੇਚਣ ਵਾਲੀ ਨੇ ਧਮਕੀ ਦਿੱਤੀ ਸੀ ਉਹਨੇ ਫੋਨ ਕਰ ਲਿਆ ਅਸੀਂ ਰਾਤ ਨੂੰ ਕਿ ਉਸ ਬੰਦੇ ਨੂੰ ਫੋਨ ਕਰੂੰਗਾ ਲਖਾ ਸਿੰਘ ਸਧਾਣੇ ਨੂੰ ਜਿਹਦੇ ਨਾਲ ਰਿਹਾ ਇੱਕ ਪਾਰਟੀ 'ਚ ਇਕੱਠੇ ਰਹਿ ਆ ਦੋਸਤ ਰਹਿ ਆ ਕਿ ਉਹਦੇ ਨਾਲ ਧੱਕਾ ਹੋਇਆ ਜਾਂ ਜਾਂ ਹੀ ਮਤਲਬ ਸਪਾਈ ਨਾ ਜਿਹੜੀ ਰੀੜ ਦੀ ਹੱਡੀਆ ਖਤਮ ਹੀ ਹੋ ਗਈ ਆ ਕੀ ਆ ਸਰਪੰਚ ਇੱਕ ਪ੍ਰੈਜ਼ੈਂਟ ਖੜਾ ਐ ਇੱਥੇ ਖੜਾ ਮੁੰਡਾ ਆ ਪ੍ਰੈਜ਼ੈਂਟ ਸਰਪੰਚਾਂ ਸਾਫ ਦਾ ਇਹਨਾਂ ਨੂੰ ਸ਼ਰਯਾਂਮ ਧਮਕੀ ਦਿੱਤੀ ਕਿ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਨੂੰ ਫੋਨ ਕੀਤਾ ਮੈਂ ਡੀਜੀਪੀ ਸਾਹਿਬ ਨੂੰ ਵੀ ਪੁੱਛਦਾ ਕਿ ਥੋੜਾ ਪੁਲਿਸ ਦਾ ਗਾਸਟਡ ਆਫੀਸਰ ਧਮਕੀ ਦੇ ਰਿਹਾ ਫੋਨ ਤੇ ਕਿ ਤੁਸੀਂ ਐ ਕਿਉਂ ਦਾਖਲ ਹੋਏ ਹੋ ਤੁਸੀਂ মিডিਏ ਨੂੰ ਇਹ ਸਾਰੀਆਂ ਗੱਲਾਂ ਕਿਉਂ ਦੱਸ ਰਹੇ ਹੋ ਔਰ ਕੋਈ ਆਮ ਬੰਦੇ ਨੂੰ ਨਹੀਂ ਕਹਿ ਰਹੇ ਜਿਹੜੇ ਬੰਦੇ ਨੂੰ ਇੱਕ ਦੁਨੀਆ ਜਾਣਦੀ ਹੈ ਜਿਹਦੇ ਵੱਲ ਥੋਡੇ ਕੈਮਰਿਆਂ ਦਾ ਮੂੰਹ ਹੋ ਜਾਂਦਾ ਲੱਖਾਂ ਸਿੰਘ ਸਿਧਾਣੇ ਨੂੰ ਕਹਿ ਰਹੇ ਨੇ ਔਰ ਅਸੀਂ ਸਾਰੇ ਜਿਹਦੇ ਕੋਲੇ ਖੜੇ ਆਂ ਫਿਰ ਵੀ ਇਹ ਧਮਕੀ ਦਿੱਤੀ ਜਾ ਰਹੀ ਹੈ ਇਹ ਪੰਜਾਬ ਚ ਡੈਮੋਕਰੇਸੀ ਹੈ ਜਾਂ ਇਹ ਪੁਲਸਾਂ ਰੋਕਤਾਂ ਦੇ ਸੀ ਨਾ ਇਹ ਪੁਰਾਣਾ ਬਣੂਗਾ ਉੱਜੜ ਦੌਰ ਆਊਗਾ ਮੈਨੂਲਰ ਦਾ ਆਉਗਾ ਵੀ ਆ ਗਿਆ ਹੈ ਕਿੰਨੇ ਬੰਦੇ ਮਾਰੇ ਜਾ ਚੁੱਕੇ ਨੇ ਗਣਾਵਾ ਤੁਨੂੰ ਅਗਲਾ ਕਦਮ ਕੀ ਹੋਊਗਾ ਅਗਲਾ ਕਦਮ ਇਹਦੇ ਵਿਰੁੱਧ ਜਿਵੇਂ ਮੈਂ ਪਹਿਲਾਂ ਆਖਿਆ ਆਊਟ ਐਂਡ ਰਾਈਟ ਸਿੱਧੀ ਲੜਾਈ ਲੜੀ ਜਾਊਗੀ ਜਿਹੜੇ ਬੰਦਿਆਂ ਨੇ ਤਸ਼ੱਦਦ ਕੀਤੇ ਨੇ ਜਿਹੜੇ ਬੰਦੇ ਸ਼ਰਾਬੀ ਸੀ ਉਹਨਾਂ ਤੇ ਕਾਰਵਾਈ ਨਹੀਂ ਹੋਊਗੀ ਤਾਂ ਪੂਰੇ ਪੰਜਾਬ ਨੂੰ ਨਾਂ ਲੈ ਕੇ ਜਿੱਥੇ ਜਿੱਥੇ ਪੁਲਿਸਿਆ ਤਸ਼ੱਦਦ ਹੋਇਆ ਹੈ ਜਿਹਦੇ ਵਿੱਚ ਇਹ ਮੁੰਡੇ ਵੀ ਸ਼ਾਮਲ ਨੇ ਸਾਰੇ ਪੁਲਿਸ ਤਸ਼ੱਦਦ ਦੀ ਪੰਜਾਬ ਇੱਕ ਹੋ ਕੇ ਲੜਾਈ ਲੜੂਗਾ ਜੇ ਨਾ ਕੀਤਾ ਤਾਂ ਇਹਨਾਂ ਦੀ ਵਿੱਚੇ ਸਰਕਾਰ ਵਿੱਚੇ ਪੁਲਿਸ ਸਭ ਦਾ ਸਾਨੂੰ ਦੇਖਾਂਗੇ ਲੋਕਾਂ ਤੋਂ ਵੱਡਾ ਕੋਈ ਨਹੀਂ ਹੁੰਦਾ ਤੁਸੀਂ ਲੋਕਾਂ ਨੂੰ ਮਾਰਨਾ ਸ਼ੁਰੂ ਕਰਤਾ ਆਪਦੀਆਂ ناکਾਮਯਾਬੀਆਂ ਛੁਪਾਉਣ ਲਈ ਪੁਲਿਸ ਨੂੰ ਖੁੱਲੇ ਹੱਥ ਦੇਤੇ ਨੇ ਕੀ ਅਗਲੀ ਵਾਰੀ ਸਾਡੀ ਹੈ ਕਿਸੇ ਹੋਰ ਦੀ ਹੈ ਜੋ ਬੋਲਦੇ ਨੇ ਉਹਦੀ ਹੈ ਤੁਹਾਡੇ ਜਰਨਲਿਸਟ ਹੈ ਤੇ ਲੂਮਾ ਸਾਹਿਬ ਘਰੇ ਸੀ ਕੀ ਕੀਤਾ ਸੀ ਉਹਨਾਂ ਨੇ ਆ ਜਗਮੀਤ ਖੜਾ ਇਹਨੇ ਕੀ ਕੀਤਾ ਸੀ ਜਿਹੜਾ ਬੰਦਾ ਬੋਲਦਾ ਉਹਨੂੰ ਚੱਕ ਕੇ ਪੁਲਿਸ ਦੇ ਕੇਸ ਮਾਰਚੇ ਇਹ ਬਦਲਾਵ ਇਹ ਤਾਂ ਪਿਛਲੇ ਪੁੱਛੜਾ ਨਾਲੋਂ ਵੀ ਟੱਪ ਗਏ ਇਹੋ ਜਿਹੜਾ ਦਿੱਲੀ 'ਚ ਨਾਰੇ ਲੰਮੜੇ ਸੀ ਕਿ ਦਿੱਲੀ ਦੇ ਵਿੱਚ ਮੋਦੀ ਧਮਕੀ ਦੇ ਰਿਹਾ ਇਹ ਕਹਿ ਰਹੇ ਸੀ ਯਾਰ ਇਹਨੂੰ ਚੁੱਪ ਕਰਾ ਕੇ ਕਿਹੜਾ ਬੋਲੀ ਜਾਂਦਾ ਕੀ ਇਹ ਉਹੀ ਨੇ ਕੀ ਇਹ ਮੋਦੀ ਨੂੰ ਜੋ ਕਹਿੰਦੇ ਨੇ ਆ ਮੋਦੀ ਗਲਤ ਕਰ ਰਿਹਾ ਕੀ ਇਹ ਖੁਦ ਨਹੀਂ ਕਰ ਰਹੇ ਹੋ ਪ੍ਰੈਕਟਿਸ ਕਿ ਤੇ ਕੋਈ ਬਿੱਲੋਂ ਦਾ ਬਿਨਾ ਡਿਸਕਸ਼ਨ ਕੀਤੇ ਆ ਪਾਸ ਕਰਦੇ ਨੇ ਮੋਟਰ ਐਕਟ ਦੀ ਐਮੈਂਡਮੈਂਟ ਕੀਤੀ ਇਹਨਾਂ ਨੇ ਪੁਲਿਸ ਦਾ ਤਸ਼ੱਦਦ ਤਾਂ ਉਵੇਂ ਕਰ ਰਹੇ ਨੇ ਕੋਈ ਇੱਕ ਗੱਲ ਇਹ ਦੱਸ ਦਿਨ ਜਿਹੜੀ ਮੋਦੀ ਕਰ ਰਿਹਾ ਹੈ ਨਾ ਕਰ ਰਿਹਾ ਉਹ ਬਲਕੇ ਵੱਧ ਕੇ ਮੋਦੀ ਉਹ ਨਹੀਂ ਕਰ ਰਿਹਾ ਜੋ ਇਹ ਕਰ ਰਹੇ ਨੇ ਇਨਕਲਾਬ ਹੈ ਇਨਕਲਾਬ ਹੈ ਸਾਨੂੰ ਤਾਂ ਇਸ ਤਰ੍ਹਾਂ ਇਨਕਲਾਬ ਦਾ ਮਤਲਬ ਕੁਝ ਹੋਰ ਖੰਦੇ ਸ਼ਰਿਆਂ ਮੇਂ ਰੇਤਾ ਵੇਚਿਆ ਜਾ ਰਿਹਾ 20000 ਕਰੋੜ ਖਾ ਰਹੇ ਨੇ 20888 ਕਰੋੜ ਰੈਵਨਿਊ ਹੋਇਆ ਇਹਨਾਂ ਨੇ ਹੀ ਕਨਵੀਨਰ ਬੋਲਿਆ ਸੀ ਨਾ ਕਿ 20000 ਕਰੋੜ ਦਾ ਰੈਵਨਿਊ ਹੋਊਗਾ ਕਿੱਧਰ ਗਿਆ ਉਦੋਂ ਗਲਤ ਬੋਲਿਆ ਸੀ ਜਾਂ ਹੁਣ ਗਲਤ ਬੋਲਿਆ ਦੱਸੂ ਕੋਈ ਸ਼ਰਮ ਤਮ ਕੀ ਆ ਦੇ ਰਹੇ ਤੁਸੀਂ ਯਾਰ ਫਿਕਸਡ ਦੁਨੀਆ ਦੇ ਵਿੱਚ ਪੰਜਾਬੀ ਖਿਲ ਰਹੇ ਹੋਏ ਨੇ ਆ ਪੰਜਾਬ ਤੁਸੀਂ ਆਨੇ ਮੁੰਡੇ ਬਾਹਰ ਨਾ ਜਾਣ ਸ਼ਰਮ ਘੁੱਟ ਰਹੇ ਹੋ ਏਕ-ਇਕ ਮੁੰਡਾ ਘਰਾਂ ਦਾ ਬਾਹਰ ਨਾ ਜਾਣ ਵਿਚਾਰੇ ਨੌਨਸੈਂਸ ਤੁਹਾਨੂੰ ਮੈਂ ਮੁੱਖ ਮੰਤਰੀ ਸਾਹਿਬ ਤੁਹਾਨੂੰ ਸਪੈਸ਼ਲੀ ਕਹਿ ਰਿਹਾ ਐ ਇਹ ਦਿੱਲੀ ਵਾਲਿਆਂ ਨੇ ਥਿਉਣਾ ਨਹੀਂ ਥੋੜਾ ਤੁਸੀਂ ਜਵਾਬ ਦੇਉਂਗੇ ਪੰਜਾਬ ਨੂੰ ਕਿਉਂਕੇ ਵੋਟਾਂ ਵੀ ਤੁਹਾਨੂੰ ਪਾਈਆਂ ਸੀ ਸ਼ਰੀਆਮਤਮ ਕੀੰਦ ਦਿੱਤੀਆਂ ਜਾ ਰਹੀਆਂ ਪੁਲਿਸ ਵੱਲੋਂ ਔਰ ਬਾਇਜ਼ ਹੋ ਕੇ ਬਰਨਾਲਾ ਪੁਲਿਸ ਨੇ ਪੂਰੀ ਕਾਰਵਾਈ ਕੀਤੀ ਹੈ ਇੱਕ ਪਾਸੇ ਹੋ ਕੇ ਅਸੀਂ ਉਹਦੀਆਂ ਜੋ ਕਾਨੂੰਨੀ ਤੌਰ ਤੇ ਕਰਨਾ ਉਹ ਵੀ ਕਰ ਰਹੇ ਆਂ ਔਰ ਅਸੀਂ ਇਹਦੀ ਜੰੰਤਕ ਲੜਾਈ ਵੀ ਲੜਾਂਗੇ ਔਰ ਉਦੋਂ ਤੱਕ ਲੜਾਂਗੇ ਜਦੋਂ ਤੱਕ ਇंसाफ ਨਹੀਂ ਮਿਲ ਜਾਂਦਾ